O hangi maharajı şehr-i singh-i vişnu, Pagvan di jai. O so hangi maharajı şehr-i singh-i vişnu, Pagvan di jai. O so hangi maharajı Vishnu Bhagavan di So Ang Maharaj Shet Singh Vishnu Bhagavan di So Ang Maharaj Shet Singh Vishnu Bhagavan di jai ਹਰ ਸੰਗਤ ਜੀ ਹੋ ਆਪ ਇਸ ਵੇਲੇ ਸਹਿਬਿਆਲਮ ਨੇਕ ਰੰਤ ਤੋਂ ਰਮ ਕਲ ਕੀ ਇਫਤਾਰ 24 ਸਾਹ ਦੇ ਚਰਨਾਂ ਵਿੱਚ ਸ਼ਿਸ਼ੋਭਤ ਹੋ ਸਹਿਬ ਸੱਚੇ ਪਾਤਸ਼ਾਹ ਕਿੱਡੇ ਵੱਡੇ ਨੇ ਤੇ ਕਹਿੰਦੇ ਕਿ ਜੇ ਮੇਰੇ ਕੋਲੋਂ ਕੋਈ ਪੁੱਛੇ ਕਿ ਤੇਰਾ ਭਗਤ ਤੇਰਾ ਭਗਤ ਕਿੰਨਾ ਵੱਡਾ ਉਹ ਕਹਿੰਦਾ ਉਹ ਐਡਾ ਵੱਡਾ ਕੋਈ ਦੀ ਸਿਫਤ ਕਰਨ ਨਾ ਜਾਈਆ ਜੇ ਭਗਵਾਨ ਭਗਤ ਦੀ ਸਿਫਤ ਕਰ ਰਿਹਾ ਹੈ ਤਾਂ ਭਗਤ ਦਾ ਫਰਜ਼ ਬਣਦਾ ਹੈ ਆਪਣੇ ਭਗਵਾਨ ਦੀ ਸਿਫਤ ਕਰੇ ਢੋਲੇ ਗਾਵੇ ਨੱਚਦਾ ਟੱਪਦਾ ਫਿਰੇ ਤੇ ਦੁਨੀਆ ਵਾਲਿਆਂ ਨੂੰ ਦੱਸੇ ਇਹ ਨਾ ਹੋਵੇ ਕਿ ਆਪ ਨੂੰ ਪਤਾ ਨਾ ਹੋਵੇ ਤੇ ਦੁਨੀਆ ਵਾਲਿਆਂ ਨੂੰ ਭਲੇਖਿਆਂ ਵਿੱਚ ਪਾਉਂਦਾ ਫਰੇ ਆਪਣੇ ਭਗਵਾਨ ਦੀ ਸਿਫਤ ਕਰਨਾ ਹਰ ਭਗਤ ਦਾ ਹਰ ਬੱਚੇ ਦਾ ਫਰਜ਼ ਬਣਦਾ ਹੈ ਸਹਿ ਸੱਚੇ ਪਾਤਸ਼ਾਹ ਇਹੀ ਗੱਲ ਕਰਦੇ ਹਨ ਕਿ ਜਦੋਂ ਮੇਰੇ ਚਰਨਾਂ ਵਿੱਚ ਆਉਣਾ ਹੈ ਤਾਂ ਨਿੱਕੇ ਬਣ ਕੇ ਆਉਣਾ ਹੈ ਨਿੱਕੇ ਬਣ ਕੇ ਨਹੀਂ ਮਰਤਾ ਚਾਉਣਾ ਹੈ ਤੇ ਫਿਰ ਉਹ ਕੀ ਕਰਦਾ ਹੈ ਜਦੋਂ ਤੁਸੀਂ ਨਿੱਕੇ ਬਣ ਕੇ ਆਉਂਦੇ ਹੋ ਪਾਤਸ਼ਾਹ ਕਹਿੰਦੇ ਹਨ ਨਿੱਕੇ ਹੋਗੇ ਵੱਡੇ ਜਦੋਂ ਤੁਸੀਂ ਨਿੱਕੇ ਬਣ ਕੇ ਆਏ ਤਾਂ ਉਸੇ ਤੋਂ ਵੱਡੇ ਕਰ ਦਿੱਤਾ ਪਰ ਐਡੇ ਵੱਡੇ ਨਾ ਹੋ ਜਾਓ ਕਿ ਉਸ ਵੱਡੇ ਨੂੰ ਵੀ ਭੁੱਲ ਕੇ ਆਪ ਉਸ ਤੋਂ ਵੀ ਵੱਡੇ ਹੋ ਜਾਓ ਤੇ ਆਪਣੀਆਂ ਪੋਸਟਾਂ ਪਾਉਣ ਲੱਗ ਜਾਓ ਨਿਕ ਕਿਉਂ ਹੋਗੇ ਵੱਡੇ ਹਰ ਵੱਡਾ ਆਪ ਵੜਿਆਏ ਦਾ ਉਹ ਹਰ ਵੱਡਾ ਹੈ ਆਪਣੀ ਧਾਰੋਂ ਜਿਹੜੇ ਕੱਢੇ ਜਿਹੜੇ ਆਪਣੀ ਧਾਰੋਂ ਕੱਢੇ ਜਿਹੜੇ ਤੁਸੀਂ ਭਾਗਾਂ ਵਾਲੇ ਕੋਸ਼ਿਖ ਸਾਡੇ ਵਰਗੇ ਜਿਸ ਨੇ ਆਪਣੀ ਧਾਰੋਂ ਕੱਢੇ ਸੋ ਆਪਣੀ ਧਾਰ ਮਿਲਾਏਗਾ ਉਸਨੇ ਉਹਨਾਂ ਨੂੰ ਆਪਣੀ ਧਾਰ ਵਿੱਚ ਹੀ ਮਿਲਾ ਰਿਹਾ ਹੈ ਆਰ ਪਾਰ ਕਰਕੇ ਆਇਆ ਆਰ ਪਾਰ ਕਰਕੇ ਆਇਆ ਆਪਣੀ ਹੱਦ ਗੁਰਸਿੱਖਾਂ ਹੱਦ ਪਾਰ ਆਪ ਕਰਾਂਗਾ ਆਪਣੀ ਹੱਦ ਪਾਰ ਕਰਕੇ ਦੋ ਜਹਾਨਾਂ ਦਾ ਮਾਲਕ ਆ ਗਿਆ ਤੇ ਗੁਰਸਿੱਖਾਂ ਨੂੰ ਹੱਦ ਪਾਰ ਆਪ ਕਰਾ ਰਿਹਾ ਹੈ ਭਗਤ ਭਗਵਾਨ ਜਿਸ ਵੇਲੇ ਸਦੇ ਭਗਤ ਭਗਵਾਨ ਜਿਸ ਵੇਲੇ ਸਦੇ ਭਗਵਾਨ ਭਗਤਾਂ ਨੂੰ ਸਾਧ ਰਿਹਾ ਹੈ ਕਿ ਆਓ ਪਾਤ ਭਵਾਂ ਜਿਸ ਵੇਲੇ ਸਦੇ ਬਾਣ ਨਮਾਣਾ ਦਰਦਰ ਫੇਰਾ ਪਾਇੰਦਾ ਉਹਨਾਂ ਸੱਦਣ ਲਈ ਬਾਣ ਨਮਾਣਾ ਬਣ ਕੇ ਦਰਦਰ ਫੇਰਾ ਪਾਉਂਦਾ ਰਿਆ ਵਸਣ ਹਾਰਾ ਕਾਇਆ ਅੰਧੇਰੀ ਡੂੰਘੇ ਖੱਡੇ ਆਪਣਾ ਪਰਦਾ ਆਪੇ ਲਾਹੇਂਦਾ ਜਦੋਂ ਨਿੱਕੇ ਉਸ ਦੇ ਚਰਨਾ ਵਿੱਚ ਆ ਜਾਂਦੇ ਹਨ ਫੇਰ ਉਹ ਨਿੱਕਿਆਂ ਨੂੰ ਕੀ ਕਹਿੰਦਾ ਹੈ ਸਹਿ ਸੱਚੇ ਪਾਤਸ਼ਾਹ ਆਓ ਜਦੋਂ ਨਿੱਕੇ ਉਸ ਵੱਡੇ ਦੇ ਚਰਨਾਂ ਵਿੱਚ ਆ ਗਏ ਤਾਂ ਉਹਨਾਂ ਨੂੰ ਪ੍ਰਭ ਕੀ ਕਹਿੰਦੇ ਹਨ ਆਓ ਜਿਸ ਲੈਣਾ ਲੈਣਾ ਆਓ ਜਿਸ ਲੈਣਾ ਲੈਣਾ ਦੇਵਨ ਹਾਰ ਪੁਰਖ ਆਇਆ ਦੇਵਨ ਹਾਰ ਪੁਰਖ ਆਇਆ ਆਓ ਜਿਸ ਮੰਨਣਾ ਕਹਿਣਾ ਕਹਿਣਾ ਮੰਨਣਾ ਹੈ ਆਓ ਜਿਸ ਮੰਨਣਾ ਕਹਿਣਾ ਪਿਛਲਾ ਮੂਲ ਦੇ ਛਿਪਾਇਆ ਵਿਆਜ ਤਾਂ ਲੈ ਮੂਲ ਵੀ ਛਿਪਾ ਲੇਗਾ ਇਸਲਾਮ ਹੂ ਦੇ ਚਕਾਇਆ ਔਰ ਜਿਸ ਬਾਣਾ ਸੈਣਾ ਗੁਰ ਗੋਬਿੰਦ ਅੰਗ ਦੇ ਲਗਾਇਆ ਗੁਰ ਗੋਬਿੰਦ ਅੰਗ ਦੇ ਲਗਾਇਆ ਕਿਉਂਕਿ ਗੋਬਿੰਦ ਚੇ ਕਾਲਪੁਰਖ ਇਕੱਠੇ ਖੇਡ ਕਰ ਰਹੇ ਨੇ ਗੁਰ ਗੋਬਿੰਦ ਅੰਗ ਦੇ ਲਗਾਇਆ ਔਰ ਜਿਸ ਹਰ ਸੰਗਤ ਵਿੱਚ ਬਹਿਣਾ ਔਰ ਜਿਸ ਹਰ ਸੰਗਤ ਵਿੱਚ ਬਹਿਣਾ ਸੱਚਖੰਡ ਦਵਾਰ ਦਾ ਇਧਰ ਲਾਇਆ ਜਿੱਥੇ ਹਰ ਸੰਗਤ ਬੈਠੀ ਹੈ ਪ੍ਰਭ ਦਾ ਸੰਗਾਸ਼ਨ ਹੈ ਉਹ ਸੱਚਖੰਡ ਦਵਾਰ ਹੈ ਮਾਸ ਰੋਗ ਵਿੱਚ ਸੱਚਖੰਡ ਪ੍ਰਗਟ ਕਰ ਦਿੱਤਾ ਸੱਚਖੰਡ ਦੁਆਰਾ ਦਇਆ ਪ੍ਰਗਟਾਇਆ ਆਓ ਇਸ ਨਾਤਾ ਵੇਖਣਾ ਭਾਈ ਭੈਣਾ ਗੁਰਮੁਖ ਗੁਰਸਿੱਖ ਮੇਲ ਮਿਲਾਇਆ ਜਿਸ ਨਾਤਾ ਵੇਖਣਾ ਭਾਈ ਭੈਣਾ ਗੁਰਮੁਖ ਗੁਰਸਿੱਖ ਮੇਲ ਮਿਲਾਇਆ ਆਓ ਜਿਨ੍ਹਾਂ ਸਾਚੇ ਸੱਜਣਾ ਮਿਲਣਾ ਸੈਣਾ ਆਓ ਜਿਨ੍ਹਾਂ ਸਾਚੇ ਸੱਜਣ ਮਿਲਣਾ ਸੈਣਾ ਸਤਗੁਰ ਫੇਰਾ ਪਾਇਆ ਸੱਚੇ ਸੱਜਣ ਨੂੰ ਮਿਲੋ ਸਤਗੁਰ ਆਇਆ ਮਾਸ ਰੋਗ ਦੇ ਵਿੱਚ ਤੁਹਾਡੇ ਲਈ ਜਿਸ ਤਰ੍ਹਾਂ ਬੀਰ ਜੀ ਨੇ ਗੱਲ ਕੀਤੀ ਕਿ ਉਹ ਉਸਨੇ ਵਾਅਦਾ ਕੀਤਾ ਸੀ ਗੋਬਿੰਦ ਪਾਤਸ਼ਾਹ ਨਾਲ ਕਿ ਤੇਰੇ ਸਿੱਖ ਜੋ ਤੇਰੇ ਲਈ ਸ਼ਹੀਦ ਹੋਗੇ ਤੇਰੇ ਲਈ ਸਭ ਕੁਝ ਵਾਰ ਦਿੱਤਾ ਉਹਨਾਂ ਦੇ ਲੈਣ ਦੇ ਦੇਣ ਲਈ ਮੈਨੂੰ ਆਉਣਾ ਪੈਣਾ ਹੈ ਆਓ ਜਿਨ੍ਹਾਂ ਸਾਚੇ ਸੱਜਣ ਮਿਲਣਾ ਸੈਣਾ ਸਤਗੁਰ ਫੇਰਾ ਪਾਇਆ ਆਓ ਜਿਨ੍ਹਾਂ ਮਿਲਣਾ ਲਾੜੀ ਮੌਤ ਡੈਣਾ ਜਿਨ੍ਹਾਂ ਨੇ ਲਾੜੀ ਮੌਤ ਡੈਣ ਨੂੰ ਮਿਲਣਾ ਹੈ ਤੇਰਾਏ ਧਰਮ ਦੇ ਹੱਥ ਫੜਾਇਆ ਉਹਨਾਂ ਨੂੰ ਜਿਹੜੇ ਕੂੜ ਵਿਕਾਰ ਦੇ ਵਿੱਚ ਫਿਰਦੇ ਨੇ ਝੂਠ ਝੂਠ ਦੇ ਵਿੱਚ ਫਿਰਦੇ ਨੇ ਅਸੂਲ ਨੰਬਰ 5 ਹੈ ਜਿਸ ਤਰ੍ਹਾਂ ਇੱਕ ਅਸੂਲ ਹੈ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਈਸ਼ਟ ਮੰਣਾ ਹੈ ਇਹ ਪਹਿਲਾ ਪੰਜਵਾਂ ਅਸੂਲ ਹੈ ਝੂਠ ਝੂਠ ਕੂੜ ਵਿਕਾਰ ਪਿਵਚਾਰ ਔੜ ਕਰਮ ਭ੍ਰਿਸ਼ਟਾਚਾਰ ਤਿਆਗਣਾ ਸਭ ਤੋਂ ਪਹਿਲਾਂ ਝੂਠ ਝੂਠ ਆਉਂਦਾ ਹੈ ਗੁਰਸਿੱਖ ਝੂਠ ਕਦੇ ਨਾ ਬੋਲੇ ਜੇ ਗੁਰਸਿੱਖ ਜਿਸ ਨੇ ਸਭ ਕੁਝ ਵੇਖਿਆ ਹੈ ਜਦੋਂ ਉਸ ਨੂੰ ਕੋਈ ਪ੍ਰਸ਼ਨ ਕਰਦਾ ਹੈ ਕਿ ਤੁਸੀਂ ਪ੍ਰਭ ਦਾ ਖੇਡ ਵੇਖਿਆ ਹੈ ਜੇ ਉਹ ਇਹ ਕਹੇ ਸੱਚ ਨੂੰ ਸੱਚ ਨਹੀਂ ਕਹਿ ਸਕਦਾ ਫਿਰ ਤਾਂ ਉਹ ਪ੍ਰਭ ਦੀ ਕਹਿਣਾ ਨਹੀਂ ਮੰਨਦਾ ਸੱਚ ਹਾਂ ਕਹੇ ਹਾਂ ਅਸੀਂ ਪ੍ਰਭ ਦਾ ਖੇਡ ਵੇਖਿਆ ਹੈ ਅਸੀਂ ਉਸ ਪੂਰਨ ਪ੍ਰਵੇਸ਼ ਨੂੰ ਵੇਖਿਆ ਹੈ ਉਸ ਦਾ ਜਲਵਾ ਨੂਰ ਵੇਖਿਆ ਹੈ ਉਸ ਨੂੰ ਚਲਦੇ ਨੂੰ ਵੇਖਿਆ ਹੈ ਉਹ ਦੁਨੀਆ ਨੂੰ ਲਲਕਾਰੇ ਮਾਰਦੇ ਨੂੰ ਵੇਖਿਆ ਹੈ ਨੱਚਦੇ ਟੱਪਦੇ ਨੂੰ ਵੇਖਿਆ ਹੈ ਤੇ ਇਹ ਗੱਲ ਹੈ ਔਰ ਜਿਸ ਹਰ ਸੰਗਤ ਵਿੱਚ ਬਹਿਣਾ ਸੱਚਖੰਡ ਦੁਆਰਾ ਉਹਦਾ ਜੁਰੜ ਆਇਆ ਔਰ ਜਿਸ ਨਾਤਾ ਵੇਖਣਾ ਪਾਈ ਪੈਣਾ ਗੁਰਮੁਖ ਗੁਰਸਿੱਖ ਮੇਲ ਮਲਾਇਆ ਔਰ ਜਿਨਾ ਸਾਚੇ ਸਜਣ ਮਿਲਣਾ ਸੈਣਾ ਸਤਪੁਰ ਫੇਰਾ ਪਾਇਆ ਔਰ ਜਿਨਾ ਮਿਲਣਾ ਲਾੜੀ ਮੌਤ ਦੇਣਾ ਰਾਏ ਧਰਮ ਦੇ ਹੱਥ ਫੜਾਇਆ ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਕਲਜੋਗ ਤੇਰੀ ਅੰਤਮਾਰ ਦਿਆਲ ਕਾਲ ਕਾਲ ਦਿਆਲ ਆਪੇ ਵੇਖੇ ਦਿਆਲ ਕਾਲ ਕਾਲ ਦਿਯਾਲ ਆਪੇ ਵਖੇ ਹਰ ਜੂ ਮਹਾਕਾਲ ਕਾਲ ਰਹਾ ਸਮਝਾਇਆ ਸੋ ਸਹਿਜ ਸਿਚੇ ਪਾਸ਼ਾ ਦੀਨ ਦਿਯਾਲ ਲੇ ਹੋ ਕੇ ਜਿਸ ਨੂੰ ਕਾਲ ਮਹਾਕਾਲ ਵੀ ਸੀਸ ਰਮਉਤੇ ਹਨ ਉਹਨੇ ਤੁਹਾਡੇ ਲੈਣੇ ਦੇਣ ਦਿੱਤੇ ਤੁਹਾਨੂੰ ਦਰਸ ਦਿੱਤੇ ਤੇ ਉਸਤੇ ਹੋ ਜਾਓ ਅੱਗੇ ਕੀ ਕਹਿੰਦੇ ਹਨ ਨਿੱਕੇ ਜਿਹੜੇ ਸੀ ਨਿੱਕੇ ਕਹਿੰਦੇ ਹਨ ਤੇ ਨਿੱਕਿਆਂ ਨੂੰ ਜਦੋਂ ਪ੍ਰਭ ਨੇ ਕਿਹਾ ਆਓ ਵੇਖੋ ਸਭ ਕੁਝ ਤਾਂ ਨਿੱਕੇ ਖੁਸ਼ੀ ਵਿੱਚ ਆ ਜਾਂਦੇ ਹਨ ਨਿੱਕੇ ਕਹਿਣ ਸਾਨੂੰ ਮਿਲਿਆ ਵੱਡਾ ਕਹੋ ਕਹੋ ਕਿ ਨਿੱਕੇ ਕਹਿਣ ਸਾਨੂੰ ਮਿਲਿਆ ਵੱਡਾ ਜਿਸ ਜਿਸ ਵਿੱਚ ਵੱਡੀ ਵਡਿਆਈ ਆ ਵੱਡਾ ਕਹੇ ਵੱਡਾ ਤਹੇ ਮੈਂ ਨਿੱਕਿਆਂ ਲੜਾਵਾਂ ਲੜਾ ਆਪਣੀ ਗੋਦ ਬਹਾਈਆ ਮੈਂ ਨਿੱਕਿਆਂ ਲੜਾਵਾਂ ਲੜਾ ਆਪਣੀ ਗੋਦ ਬਹਾਈਆ ਦੋ ਜਹਾਨ ਖਹਿੜਾ ਛੱਡਾ ਛੱਡੀ ਸਰਵਨ ਕਾਈਆ ਤੇ ਉਸਨੇ ਦੋ ਜਹਾਨਾਂ ਦੇ ਮਾਲਕ ਨੇ ਖਿਹੜਾ ਛੱਡ ਕੇ ਤੁਹਾਡੇ ਕੋਲ ਆਇਆ ਦੋ ਜਹਾਨ ਖਿਹੜਾ ਛੱਡਾ ਛੱਡੀ ਜਗਤ ਲਕਾਈ ਆ ਪੱਟ ਦੁਆਰੇ ਲਾਇਆ ਅੱਡਾ ਦੋ ਜਹਾਨਾਂ ਦਾ ਖਿਹੜਾ ਛੱਡ ਕੇ ਕਿੱਥੇ ਅੱਡਾ ਲਾਇਆ ਪੱਟ ਦੁਆਰੇ ਲਾਇਆ ਅੱਡਾ ਨਾ ਸਕੇ ਕੋਈ ਉਹ ਖੜਾਈ ਆ ਉਸ ਅੱਡੇ ਨੂੰ ਕੋਈ ਪੱਟ ਨਹੀਂ ਸਕਦਾ ਇਹ ਨਹੀਂ ਕਹਿ ਸਕਦਾ ਕੋਈ ਕਿ ਉਸ ਸੰਗਾਸ਼ਣ ਤੇ ਬੈਠਾ ਨਹੀਂ ਸੀ ਸੰਗਾਸ਼ਣ ਤੇ ਬਰਾਜਮਾਨ ਨਹੀਂ ਸੀ ਉਸ ਦੇ ਸੀਸ ਤੇ ਤਾਜ ਲੱਗਿਆ ਸੀ ਸਾਰੇ ਗੁਰੂਤਾਰ ਪਿਕੰਪਰ ਕਹਿੰਦੇ ਰਹੇ ਜਦੋਂ ਆਏਗਾ ਆਪਣੇ ਸੀਸ ਤੇ ਤਾਜ ਲਾਏਗਾ ਪੰਜ ਮੁਕੀ ਤਾਜ ਲਾਏਗਾ ਤੇ ਆਪਾਂ ਉਹ ਸਭ ਗੱਲਾਂ ਭੁੱਲ ਜੰਨੇ ਆ ਸਾਰੀ ਹਰਬਾਣੀ ਭੁੱਲ ਜੰਨੇ ਫਿਰ ਕਿਤੇ ਹੋਰ ਪੋਸਟ ਪਾ ਦੰਨੇ ਆ ਨਾ ਨਾ ਉਹ ਪਾਤਸ਼ਾਹ ਨੇ ਤਾਂ ਇਹ ਕਿਹਾ ਸੀ ਜਦੋਂ ਲੈਕਚਰ ਦਿੱਤਾ ਸੀ 26 ਪੋਤੇ ਉੱਥੇ ਦਾ ਲੈਕਚਰ ਕਿਹਾ ਸੀ ਕਿ ਪਾਤਸ਼ਾਹ ਨੇ ਕਿਹਾ ਗੁਰ ਸਿੱਖੋ ਜੇ ਮੈਂ ਇੰਨਾ ਚਿਰ ਦਾ ਹਰਬਾਣੀ ਦਾ ਵਿਹਾਰ ਕਰਦਾ ਰਿਹਾ ਮੈਂ ਇੰਨਾ ਕਾਗਜ਼ਾਂ ਗ੍ਰੰਥਾਂ ਨੂੰ ਲਿਖਾਉਂਦਾ ਰਿਹਾ ਜਿਹੜੇ ਮੇਰੇ ਇਹਨਾਂ ਕਾਜਾਂ ਗ੍ਰੰਥਾਂ ਨੂੰ ਨੂੰ ਹੀ ਮੰਨਣਗੇ ਉਹ ਮੇਰੇ ਭਗਵਾਨ ਨੂੰ ਠਗਰਾ ਦੇਣਗੇ ਇਸ ਗੱਲ ਨੂੰ ਸਮਝੋ ਉਥੇ ਕੀ ਕਰਤਾ ਕਿਸ ਨੇ ਵਰਨਨ ਕਰ ਦਿੱਤਾ ਕਿ ਪ੍ਰਭ ਜਿਹੜਾ ਕਹਿ ਰਿਹਾ ਮੇਰੇ ਭਗਵਾਨ ਨੂੰ ਠਗਰਾ ਦੇਣ ਜੀ ਦਾ ਮਤਲਬ ਭਗਵਾਨ ਹੋਰ ਸੀ ਮੇਰੇ ਵੀਰੋ ਸਮਝ ਲਓ ਪੂਰਨ ਪਰਮੇਸ਼ਵਰ ਦੇ ਵਿੱਚ ਕੋਈ ਫਰਕ ਨਹੀਂ ਕਿਉਂਕਿ ਪ੍ਰਭ ਨੇ ਹਰ ਬਾਣੀ ਵਿੱਚ ਜਗਾ ਜਗਾ ਲਿਖਾਇਆ ਹੈ ਪੂਰਨ ਪਰਮੇਸ਼ਵਰ ਬਣਿਆ ਆਪ ਜਿਉਂ ਪੂਰ ਪਰਮੇਸ਼ਵਰ ਲੈਕਚਰ ਦੇ ਰਿਹਾ ਹੈ ਕਿ ਤੁਸੀਂ ਹਜ਼ਬਾਂ ਨੂੰ ਠਕਰਾਓਗੇ ਮੇਰੇ ਭਗਵਾਨ ਨੂੰ ਠਕਰਾ ਦੋਗੇ ਪੂਰ ਤੇ ਪਰਮੇਸ਼ਵਰ ਤੇ ਉਸ ਨੂੰ ਆਪਣੇ ਨੂੰ ਪੂਰ ਤੇ ਪਰਮੇਸ਼ਵਰ ਫਰਕ ਕੋਈ ਨਹੀਂ ਉਹ ਆਪ ਹੀ ਪਰਮੇਸ਼ਵਰ ਹੈ ਪੂਰਨ ਪਰਮੇਸ਼ਵਰ ਬਣਿਆ ਆਪ ਪਰਮੇਸ਼ਵਰ ਪੂਰਨ ਵਿੱਚ ਸਮਾਈਆ ਕਿ ਤੁਸੀਂ ਉਸ ਨੂੰ ਵੱਖਰਾ ਕਰ ਦੋਗੇ ਪਰਮੇਸ਼ਵਰ ਤੇ ਪੂਰ ਨੂੰ ਵੱਖਰਾ ਕਰ ਦੋਗੇ ਕੋਈ ਮਾਈ ਦਾ ਲਾਲ ਵੱਖਰਾ ਕਰ ਸਕਦਾ ਪੂਰ ਪਰਮੇਸ਼ਵਰ ਬਣਿਆ ਆਪ ਪਰਮੇਸ਼ਵਰ ਪੂਰਨ ਵਿੱਚ ਸਮਾਈਆ ਪੂਰਨ ਕਰੇ ਨਾ ਕਿਸੇ ਦਾ ਪਾਠ ਪਰਮੇਸ਼ਵਰ ਪੜਨ ਕਿਤੇ ਨਾ ਜਾਇਗਾ ਪੂਨ ਪਰਮੇਸ਼ਵਰ ਕਹਿਣਾ ਨਹੀਂ ਦੋਸ਼ ਪਰਮੇਸ਼ਵਰ ਪੂਰਨ ਰੰਗ ਵਿਖਾਈ ਆ ਸੱਚਖੰਡ ਜੋ ਬੈਠਾ ਰਿਹਾ ਖਮੋਸ਼ ਖਾਮ-ਖਾਮ ਆਪਣੀ ਕਥਾ ਰਹਿ ਸੁਣਾਈ ਆ ਉਹਨੇ 24 ਗ੍ਰੰਥਾਂ ਸਾਰੀ ਆਪਣੀ ਕਥਾ ਸੁਣਾ ਦਿੱਤੀ ਤੇ ਫੇਰ ਆਪਾਂ ਵੱਖਰਾ ਵੱਖਰਾ ਕਰਕੇ ਰੱਖ ਲੈਨੇ ਆ ਇਸ ਪ੍ਰੋਫ ਦੇ ਲੈਕਚਰ ਦੇਣ ਦੇ ਸ਼ਬਦ ਵਰਨਣ ਦੀ ਇਹ ਨਹੀਂ ਕਿ ਉਹ ਉਹ ਪ੍ਰਭ ਆਪਣੀ ਵਡਿਆਈ ਨਹੀਂ ਕਰ ਰਿਹਾ ਸੀ ਕਿ ਮੇਰੇ ਭਗਵਾਨ ਖ ਉਹ ਉਹ ਆਪ ਹੀ ਭਗਵਾਨ ਹੈ ਉਸ ਤੋਂ ਤੋਂ ਬਿਨਾ ਭਗਵਾਨ ਵੱਖਰਾ ਕੋਈ ਹੈ ਨਹੀਂ ਸੋ ਇਸ ਗੱਲ ਨੂੰ ਵਿਚਾਰੋ ਕਦੇ ਵੀ ਇਸ ਤਰ੍ਹਾਂ ਨਹੀਂ ਜੇ ਕੋਈ ਅੱਜ ਕਹਿੰਦੇ ਹਨ ਪਹਿਲੋਂ ਦੇਂਦਾ ਰਿਹਾ ਸਦਾ ਕਾਲ ਯੁਗ ਅੰਤ ਨੂੰ ਵੇਖਣ ਆਈਆ ਵੇਖਣ ਆਇਆ ਜੇ ਕੋਈ ਬਾਹਰੋਂ ਵੇਖੇ ਬੁੱਢਾ ਕਿਹੇ ਬਾਹਰੋਂ ਜੇ ਕੋਈ ਬਾਹਰੋਂ ਵੇਖੇ ਬੁੱਢਾ ਅੰਦਰ ਬੜਿਆ ਨੱਡਾ ਸਾਲ 20ਵੇਂ ਖੁਸ਼ੀ ਮਨਾਈਆ 219 ਬਿਕਰਮੀ ਦੀ ਇਹ ਬਾਣੀ ਆ ਸਾਲ 20ਵੇਂ ਖੁਸ਼ੀ ਮਨਾਈਆ ਇੱਕ ਤੋਂ ਦੋ ਹੋ ਕੇ ਗੱਜਾ ਇੱਕ ਤੋਂ ਦੋ ਹੋ ਕੇ ਗੱਜਾ ਦੋ ਤੋਂ ਸਿਫਰਾ ਰੂਪ ਵਿਖਾਈਆ ਨਿਰਗੁਣ ਸਰਗੁਣ ਸਿਫਰਾ ਰੂਪ ਸੱਚਖੰਡ ਦੁਆਰੇ ਬਹਿ ਕੇ ਸ਼ੀਸ਼ ਆਪਣੇ ਤਾਸ਼ ਠਕਾਈਆ ਸ਼ੀਸ਼ ਆਪਣੇ ਤਾਸ਼ ਠਕਾਈਆ ਸੱਚਖੰਡ ਦੇ ਵਿੱਚ ਵੀ ਪਾਸ ਸ਼ੈਨਸ਼ਾ ਆਪਣੇ ਸ਼ੀਸ਼ ਤੇ ਤਾਜ਼ਾ ਰਹਿੰਦਾ ਹੈ ਤੇ ਇਹ ਟਿਵਿਟਾ ਲਗਾਇਆ ਨਿਰਗੁਣ ਹੋ ਕੇ ਲੋਕਮਤ ਆਇਆ ਭੱਜਾ ਨਿਰਗੁਣ ਹੋ ਕੇ ਲੋਕਮਤ ਆਇਆ ਪਜਾ ਗੁਰ ਗੋਬਿੰਦ ਲੈ اٹھਾਇਆ ਆਕੇ ਗੋਬਿੰਦ ਨੂੰ ਉਠਾਇਆ ਤੇ ਗੋਬਿੰਦ ਕਾਲਪੁਰਖ ਇਕੱਠੇ ਹੋ ਗਏ ਅੰਦਰ ਬੜ ਕੇ ਤਾਲ ਨਗਾਰਾ ਹੋ ਕੇ ਵੱਜਾ ਰਾਗ ਰਗਣੀ ਖਾਕ ਮਲਾਈਆ ਕਰੇ ਖੇਲ ਸੂਰਾ ਸਰਵਗਾ ਆਪਣਾ ਬਲ ਧਰਾਈਆ ਨਾ ਧੜਿਆ ਨਾ ਕਦੇ ਭੱਜਾ

ਨਿਕਿਓ ਨਿਕਿਓ ਸਾਨੂੰ ਪਾਤਸ਼ਾਹ ਸਮੋਹਨ ਕਰਦੇ ਨਿਕਿਓ ਵੱਡੇ ਦਾ ਬੰਨ ਲੋ ਬੇੜਾ ਬਿਨ ਚੱਪੂ ਆਪ ਚਲਾਏਗਾ ਤੁਹਾਡੇ ਪਿੱਛੇ 994 ਚੌਕੜੀ ਯੁੱਗ ਸੱਚਖੰਡ ਬੈਠਾ ਰਿਹਾ ਕਰਕੇ ਵੱਡਾ ਜੇਰਾ ਆਪਣਾ ਰੂਪ ਨਾ ਕੋਈ ਵਟਾਏ ਦਾ ਉੱਥੇ ਬੈਠਾ ਰਿਹਾ ਤੇ ਅੱਗੇ ਕੀ ਕਹਿੰਦੇ ਹਨ ਪ੍ਰਭ ਸਭ ਤੋਂ ਨਿਕਾ ਨੇਕ ਰੰਗ ਸਭ ਤੋਂ ਨਿਕਾ ਨੇਕ ਰੰਗ ਜਿਸ ਦਾ ਰੂਪ ਨਜ਼ਰ ਨਾ ਆਇਆ ਰੰਗ ਰੂਪ ਨਜਨ ਇਨੇਕ ਰੰਗ ਸਭ ਤੋਂ ਨਿਕਾ ਨੇਕ ਰੰਗ ਤੁਸੀਂ ਸਾਹ ਰੂਪ ਨਜਨ ਆਇਆ ਭਗਤਾਂ ਅੰਦਰ ਵੱੜ ਕੇ ਵਜਾਵੇ ਆਪਣਾ ਡੰਕ ਉਹ ਸਭ ਤੋਂ ਨਿਕਾ ਨੇਕ ਰੰਗ ਭਗਤਾਂ ਅੰਦਰ ਵੱੜ ਕੇ ਵਜਾਵੇ ਆਪਣਾ ਡੰਕ ਡੰਕਾ ਇੱਕੋ ਇੱਕ ਸੁਣਾਈਆ ਇੱਥੇ ਕੀ ਕਰੇ ਵਿਚਾਰਾ ਜਨਕ ਕਿਉਂ ਜਨਕ ਨੂੰ ਅਸ਼ਟਬਕਰ ਨੇ ਦਿਖਾਇਆ ਸੀ ਅਸ਼ਟਬਕਰ ਇੱਥੇ ਕੀ ਕਰੇ ਵਿਚਾਰਾ ਜਨਕ ਅਸ਼ਟਬਕਰ ਮਾਨ ਗਵਾਇਆ ਪਾਤਸ਼ਾਹ ਕੇ ਕਹਿੰਦੇ ਹਨ ਜੇ ਉਹ ਨਿਕਾ ਨਾ ਹੋਵੇ ਜੇ ਉਹ ਨਿਕ ਨਕ ਸਭ ਤੋਂ ਨਿਕ ਜੇ ਉਹ ਨਿਕਾ ਨਾ ਹੋਵੇ ਤੁਹਾਡੇ ਅੰਦਰ ਕਿਸਾ ਜਾਵੇ ਵੜ ਤੇ ਆਪਣਾ ਦਰਸ਼ ਦੇ ਦਿਖਾਈਆ ਸੋ ਇਹ ਬਾਣੀ ਅੱਗੇ ਚੱਲਦੀ ਹੈ ਸੋ ਅਸੀਂ ਨਿੱਕੇ ਹੀ ਬਣ ਕੇ ਰਹਿਣਾ ਨਿੱਕੇ ਉਸ ਪ੍ਰਭ ਦੇ ਚਰਨਾ ਚ ਰਹੋ ਤੇ ਉਹ ਵੱਡੇ ਦੀਆਂ ਵਡਿਆਈਆਂ ਕਿ ਉਹ ਤੁਹਾਨੂੰ ਵੱਡੇ ਕਰ ਦੇਵੇ ਫੇਰ ਵੀ ਪਾਸ਼ਣ ਕਿ ਹੰਕਾਰ ਤੇ ਵਿਚਾਰ ਕੁਕਰਮ ਪ੍ਰਸ਼ਟਾਚਾਰ ਝੂਠ ਝੂਠ त्यागਣਾ ਹੈ ਉਸ ਦੀ ਨਿਮਰਤਾ ਚ ਇੱਕ ਬਣ ਕੇ ਰਹਿਣਾ ਹੈ ਨਿੱਕੇ ਬਣ ਕੇ ਰਹਿਣਾ ਹੈ ਸਹਿਬ ਸੱਚੇ ਪਾਤਸ਼ਾਹ ਦੀ ਸਿੱਖ ਸਲਾਹ ਕਰਨੀ ਹੈ ਸੱਚ ਨੂੰ ਸੱਚ ਕਹਿਣਾ ਹੈ ਗੁਰਸਿੱਖ ਝੂਠ ਕਹ ਦੇਣਾ ਬੋਲੇ ਜਦੋਂ ਗੁਰਸਿੱਖ ਝੂਠ ਬੋਲਦਾ ਹੈ ਸਾਡੇ ਸਤਿਗੁਰੂ ਦੇ ਪੱਗ ਨੂੰ ਜਦ ਹੀ ਦਾਗ ਲੱਗ ਜਾਂਦਾ ਝੂਠ ਬੋਲਦਾ ਜਦੋਂ ਫੜਿਆ ਜਾਂਦਾ ਕਿਉਂਕਿ ਦੂਸਰੇ ਗੁਰਸਿੱਖ ਜਿਹੜਾ ਉਹਨੂੰ ਪ੍ਰੈਸ਼ਰ ਕਰਨ ਨੂੰ ਪਤਾ ਹੈ ਵੀ ਇਹ ਝੂਠ ਬੋਲ ਰਿਹਾ ਹੈ ਤੇ ਉਹ ਅੰਦਰੋਂ ਹੱਸਦਾ ਹੈ ਕਿ ਮੇਰੇ ਸਤਿਗੁਰੂ ਨੂੰ ਕਿਵੇਂ ਦਾਗ ਲਗਾ ਰਿਹਾ ਹੈ ਜੇ ਸੱਚ ਬੋਲੋ ਤੇ ਸੱਚ ਬੋਲਣ ਦਾ ਕੋਈ ਬਨਾਹ ਹੋ ਜਾਂਦਾ ਸੋ ਗੁਰ ਸਿੱਖ ਸੱਚ ਬੋਲੇ ਸਹਿਬ ਸੱਚੇ ਪਾਤਸ਼ਾਹ ਦੀ ਚਰਨਾਂ ਨਾਲ ਆਪ ਜੀ ਨੇ ਜੋੜਦੇ ਹੋਏ ਸਿਫਤਸਲਾ ਕਰਦੇ ਹੋਏ ਕਈ ਸ਼ਬਦ ਜੋ ਪਾਤਸ਼ਾਹ ਨੇ ਕਿਹਾ ਹੈ ਸਖਤ ਨਿਕਲ ਗਏ ਹੁਣ ਇਸ ਨੂੰ ਦਿਲ ਨਾ ਦਿਲ ਨਾਲ ਨਹੀਂ ਲਗਾਉਣਾ ਸੱਚ ਨੂੰ ਸੱਚ ਮੰਨ ਕੇ ਸਹਿਬ ਸੱਚੇ ਪਾਤਸ਼ਾਹ ਦੀ ਚਰਨਾਂ 'ਚ ਹਮੇਸ਼ਾ ਬੇਨਤੀ ਕਰਨੀ ਹੈ ਪਾਤਸ਼ਾਹ ਸਾਨੂੰ ਬਲ ਦੇ ਤੇਰੀ ਸਿਫਤਸਲਾ ਕਰਕੇ ਤੇ ਸੱਚ ਬੋਲਣ ਦਾ ਬਲ ਦੇ ਜਕਾਰੇ ਨਾਲ ਸਾਥ ਦੇਣਾ So hang Maharaj Shri Singh Vishnu Bhagwan Diya. So hang Maharaj Shri Singh Vishnu Bhagwan Diya.